ਉਹ ਸਾਡਾ ਬੰਦਾ ਰੋਜ਼ ਖਾਂਦਾ, ਉਹ ਛੱਡ ਦਿੱਤਾ।
ਅੰਕਲ ਤੋਂ ਇੱਥੋਂ ਦਾ ਹੀ ਆ, ਉਧਰ ਦਾ ਹੀ ਆ ਖਾਸ?
ਆ ਇੱਥੇ ਹੀ ਹੈ।
ਠੀਕ ਆ। ਲੈ ਵੀ ਆ ਅੰਕਲ। ਅੰਕਲ, ਕੀ ਨਾਂ ਤੇਰਾ?
ਰਾਜ ਸਿੰਘ, ਰਾਜ ਸਿੰਘ।
ਰਾਜ ਸਿੰਘ, ਰਾਜ ਸਿੰਘ ਆ ਵੀ। ਆ ਹੈਗੀ ਅੰਕਲ ਦੀ ਰੇਹੜੀ ਜੂਸ ਵਾਲੀ, ਠੀਕ ਆ।
ਪੀਓ ਇੱਥੇ।
ਤੇ ਆ ਕਮਲ ਹਸਪਤਾਲ ਦੇ ਸਾਹਮਣੇ ਆ, ਨਕੋਦਰ ਚੌਂਕ।
ਜੂਸ ਬਹੁਤ ਵਧੀਆ ਬਣਾਉਂਦਾ।
ਠੀਕ ਆ। ਅੰਕਲ ਬਹੁਤ ਟੇਸਟੀ ਜੂਸ ਬਣਾਉਂਦਾ ਵੀ, ਕਿਉਂਕਿ ਆਪਾਂ ਸ਼ੋਰੂਮਾਂ ਤੇ ਤਾਂ ਇੰਨੇ ਪੈਸੇ ਖਰਚ ਦਿੰਨੇ ਆ ਜਾ ਕੇ।
ਤੀਹ ਰੁਪਈਏ ਖਰਚੋ।
ਹਾਂ, ਕਿਉਂ ਅੰਕਲ? ਉੱਥੇ ਤਾਂ ਆਪਾਂ ਉਹ ਬ- ਮਹਿੰਗੇ ਮਹਿੰਗੇ ਹੋਟਲਾਂ 'ਚ ਤਾਂ ਇੰਨੇ ਪੈਸੇ ਖਰਚ ਦਿੰਨੇ ਆ, ਇੱਥੇ ਹਾਂ, ਮਾੜੇ ਬੰਦੇ ਕੋਲ ਵੀ ਆਉਣਾ ਚਾਹੀਦਾ ਵਾ।
ਅਰੇ ਆਪਣਾ ਸੱਠ ਰੁਪਏ ਗਲਾਸ।
ਸਹੀ ਗੱਲ ਹੈ।
ਚੱਲ ਇੰਨੇ ਨਾਲ ਰੋਟੀ ਪਾਣੀ ਚੱਲੀ ਜਾਊ, ਕਿਉਂ ਬਈ?
ਆਪਣੇ ਉਹ ਰਹਿਣ ਦੇ ਭੈਣ ਜਿੱਦਾਂ ਹੋਵੇ ਨਾ।
ਹਾਂ, ਆਹ ਸਾਡਾ ਹੈਗਾ ਸ਼ੀਰਾ।
ਨਾ।
ਖੀਰਾ ਤਮਾਕੂ ਖਾਂਦਾ ਪਿਆ।
ਤੁਹਾਕੂ ਕਨਾ।
ਇਹਦਾ ਕਾ ਇੱਦਾਂ ਖਾਇਦਾ, ਇੱਦਾਂ ਕਰਕੇ ਖਾ।
ਹਾਂ।
ਉਧਰ ਵਾਂਗੇ ਇਹ ਕੋਲ ਪਤਾ ਕੀ ਬਣਾ, ਠੰਡਾ ਹੀ।
ਉਹ ਇੱਕ ਤਾਂ ਠੰਡਾ ਹੀ ਬਣਾਉਂਦੇ ਆ।
ਠੰਡਾ।
ਉਹ ਸਰਦਾਈ ਪਾ ਕੇ, ਉਹ ਖਸਖਸ ਪਾ ਕੇ, ਕਾਜੂ ਬਦਾਮ ਵਧੀਆ ਬਣਾਉਂਦੇ ਆ ਖਸਖਸ ਦਾ।
ਕਾਜੂ ਬਦਾਮ।
ਉਹ ਤੀਹ ਰੁਪਈਏ ਦਾ ਗਲਾਸ।
ਅਬਾ ਕੀ ਗਏ।
ਨਹੀਂ ਨਹੀਂ, ਜੜੀ ਬੂਟੀ ਵੀ ਪਾਉਂਦੇ ਆ ਬਈ।
ਜੜੀ ਬੂਟੀ ਕਹਿ ਕਹਿ ਕੇ ਪਾਓ।
ਉਹ ਵੱਖਰੀ ਹੈ, ਉਹ ਬਾਂਹ ਕਾਲੀ ਹੈ।
ਚਾਲੀ ਰੁਪਈਏ ਦਾ ਗਲਾਸ, ਚਾਲੀ ਰੁਪਈਏ ਦਾ ਗਲਾਸ।
ਕਿੱਥੇ ਹੈਗਾ?
ਆ ਇੱਥੇ ਨਾਲ ਲੱਗਿਆ, ਆ ਲੱਗੇ ਨਾਲ ਹੀ।
ਖਾਲਸੇ ਆ, ਬਹੁਤ ਵਧੀਆ ਵਧੀਆ।
ਤਾਂ ਬੋਤਲ ਪਿਆ ਨਾ।
ਸਾਡੇ ਬੱਸਾਂ ਵਾਲੇ ਬਹੁਤ ਪੀਂਦੇ ਨੇ।
ਇਹ ਆਏ ਕਿ ਅੰਮ੍ਰਿਤਸਰ ਸੇ
ਰਗੜਾ ਰਗੜਾ।
ਨਹੀਂ, ਇਹ ਹੈਗੇ ਮਮਦੋਟ ਤੇ।
ਹੈ।
ਮਮਦੋਟ ਉਹ ਫਿਰੋਜ਼ਪੁਰ ਤੋਂ ਅੱਗੇ।
ਉਹ ਬਾ ਇੰਨੀ ਦੂਰ ਆਏ।
ਇੱਥੇ ਇਹਨਾਂ ਨੇ ਗੁਰਦੁਆਰਾ ਮੱਲਿਆ ਆ ਕਾਲੇ।
ਕਾਲੇ ਸਿੰਘ।
ਵੀਰੇ, ਆ ਸਾਹਮਣੇ ਨਾ ਕਮਲ ਹਸਪਤਾਲ, ਇੱਥੇ ਲੈ ਕੇ ਆਏ ਆ ਦਾਦੀ ਨੂੰ। ਤੇ ਦਾਦੀ ਊਂ ਤਾਂ ਠੀਕ ਆ, ਤੇ ਪਰ ਜਿਹੜਾ ਚੂਲਾ ਟੁੱਟ ਗਿਆ ਨਾ ਬਜ਼ੁਰਗ ਬੰਦੇ ਦਾ, ਬਹੁਤ ਚੱਲ ਬੰਦਾ ਸਿਆਣਾ ਦੂਜਾ ਤਾਂ ਸਹਿ ਲੈਂਦਾ, ਜਵਾਨ ਬੰਦਾ। ਉਹ ਹੁਣ ਵਿਚਾਰੀ ਦਰਦ ਨਹੀਂ ਨਾ ਸਹਿ ਹੁੰਦਾ, ਹੁਣ ਟੀਕਾ ਦਰਦ ਦਾ ਲਵਾਇਆ ਵਾ, ਹੁਣ ਠੀਕ ਆ। ਤੇ ਹੁਣ ਦੇਖੋ ਆਪਰੇਸ਼ਨ ਕਰਦੇ ਆ, ਪਲੇਟਾਂ ਪਾਉਣਗੇ, ਤੇ ਉਹ ਉਹ ਅਪਡੇਟ ਤੁਹਾਨੂੰ ਮੈਂ ਦਾਦੀ ਦੀ ਕੱਲ੍ਹ ਨੂੰ ਦਊਂਗਾ। ਚਲੋ ਠੀਕ ਆ।